ਇੱਕ ਬਚਨ ਤੁਹਾਨੂੰ ਸਰਵਣ ਕਰਵਾ ਦਿੰਦਾ ਗੁਰੂ ਨਾਨਕ ਮਹਾਰਾਜ ਦਾ, ਜਿਹਦੇ 'ਚ ਮਹਾਰਾਜ ਨੇ ਸਾਡੇ ਮਨ ਦੀ ਬੇਚੈਨੀ, ਸਾਡੇ ਮਨ ਦਾ ਅਸ਼ਾਂਤ ਹੋਣਾ, ਉਹਦਾ ਮੁੱਖ ਕਾਰਨ ਕੀ ਹੈ, ਉਹ ਮਹਾਰਾਜ ਨੇ ਦੱਸਿਆ। ਮਾਰੂ ਰਾਗ ਦੇ ਅੰਦਰ ਗੁਰਦੇਵ ਜੀ ਦਾ ਬਚਨ ਹੈ। ਪਾਤਸ਼ਾਹ ਕਹਿੰਦੇ, ਕਾਇਆ ਆਰਨ ਮਨ ਵਿੱਚ ਲੋਹਾ, ਪੰਚ ਅਗਨ ਤਿਤ ਲਾਗ ਰਹੀ। ਕਹਿੰਦੇ ਜਿਹੜੀ ਸਾਡੀ ਕਾਇਆ ਹੈ ਇਹ ਭੱਠੀ ਦੀ ਤਰ੍ਹਾਂ ਹੈ, ਮਨ ਲੋਹੇ ਦੀ ਤਰ੍ਹਾਂ ਹੈ। ਪੰਚ ਅਗਨ, ਪੰਜ ਤਰ੍ਹਾਂ ਦੀ ਅੱਗ ਮਹਾਰਾਜ ਕਹਿੰਦੇ ਇਸ ਭੱਠੀ ਦੇ ਅੰਦਰ ਬਲਦੀ ਪਈ ਹੈ, ਜਿਹੜੀ ਲੋਹੇ ਨੂੰ ਗਰਮ ਕਰਦੀ ਹੈ। ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ, ਮਨ ਜਲਿਆ ਸੰਨੀ ਚਿੰਤ ਪਈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਦੀ ਅੱਗ ਅਸੀਂ ਆਪਣੇ ਅੰਦਰ ਬਾਲਦੇ ਹਾਂ, ਮਨ ਫਿਰ ਤਪਦਾ ਹੈ। ਇਸ ਭੱਠੀ ਦੇ ਅੰਦਰ ਅਸੀਂ ਅੱਗ ਬਾਲਦੇ ਹਾਂ, ਮਨ ਤਪਦਾ ਹੈ। ਤੇ ਜੇਕਰ ਆਪਾਂ ਅੱਗ ਬਾਲਣੀ ਬੰਦ ਕਰ ਦਈਏ, ਮਨ ਆਪਣੇ ਆਪ ਸ਼ਾਂਤ ਹੋ ਜਾਏਗਾ। ਮਨ ਨੂੰ ਸ਼ਾਂਤ ਥੋੜ੍ਹਾ ਕਰਨਾ ਹੈ, ਅੱਗ ਬਾਲਣੀ ਬੰਦ ਕਰਨੀ ਹੈ। ਪਰ ਪਾਤਸ਼ਾਹ ਕਹਿੰਦੇ ਉਹ ਤੇ ਅਸੀਂ ਬੰਦ ਨਹੀਂ ਕਰਦੇ। ਪੰਚ ਅਗਨ ਤਿਤ ਲਾਗ ਰਹੀ, ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ ਪਵਹਿ ਦਜਹਿ ਨਾਨਕਾ। ਮਹਾਰਾਜ ਕਹਿੰਦੇ ਇਸ ਇਸ ਸਰੀਰ ਦੇ ਅੰਦਰ ਹੀ ਇਹ ਨਦੀਆਂ ਨੇ, ਹੰਸ, ਹੇਤ, ਲੋਭ, ਕੋਪ, ਚਾਰੇ ਨਦੀਆਂ ਅੱਗ, ਚਾਰੇ ਦੀਆਂ ਚਾਰੇ ਨਦੀਆਂ ਅੱਗ ਦੀਆਂ ਨੇ, ਤੇ ਉਹਦੇ ਵਿੱਚ ਸਾਡਾ ਮਨ ਹੈ। ਤੇ ਜਦੋਂ ਮਨ ਇਹਨਾਂ ਚਾਰ ਨਦੀਆਂ ਦੇ ਵਿੱਚ ਗੋਤੇ ਖਾਏਗਾ ਤੇ ਤੁਹਾਨੂੰ ਕੀ ਲੱਗਦਾ ਮਨ ਸ਼ਾਂਤ ਹੋਵੇਗਾ? ਮਨ ਤੇ ਤਪੇਗਾ ਫਿਰ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ। ਗੁਰੂ ਸਾਹਿਬ ਕਹਿੰਦੇ ਤਪੇਗਾ, ਤਪਦਾ ਰਹੇਗਾ। ਪੰਚ ਅਗਨ ਤਿਤ ਲਾਗ ਰਹੀ। ਅੱਗੇ ਪਾਤਸ਼ਾਹ ਕਹਿੰਦੇ ਕੋਇਲੇ ਪਾਪ ਪੜੇ। ਜਿਹੜਾ ਕੋਇਲਾ ਹੈ ਨਾ, ਤੁਸੀਂ ਦੇਖੋ ਉਹਨੂੰ ਜਦੋਂ ਤੁਸੀਂ ਅੱਗੇ ਸੱਟ ਦਿਓ ਮੱਚਣਾ ਸ਼ੁਰੂ ਹੋ ਜਾਂਦਾ ਹੈ। ਕੋਇਲੇ ਨੂੰ ਤੁਸੀਂ ਬਾਹਰ ਕੱਢ ਲਓ, ਬਲਿਆ ਹੋਇਆ ਕੋਲਾ ਜਿਹੜਾ ਹੈ, ਅਗਰ ਤੁਸੀਂ ਫਿਰ ਦੁਬਾਰਾ ਉਹਨੂੰ ਅੱਗ 'ਚ ਪਾਓਗੇ ਫਿਰ ਤਪਣਾ ਸ਼ੁਰੂ ਹੋ ਜਾਂਦਾ ਹੈ। ਮਹਾਰਾਜ ਕਹਿੰਦੇ ਜਿਹੜੇ ਤੁਹਾਡੇ ਪੂਰਬਲੇ ਕੀਤੇ ਹੋਏ ਪਾਪ ਨੇ ਨਾ, ਉਹ ਫਿਰ ਫਿਰ ਤੁਹਾਨੂੰ ਤਪਾਉਂਦੇ ਨੇ। ਤੁਸੀਂ ਉਹਨਾਂ ਨੂੰ ਯਾਦ ਕਰਦੇ ਹੋ, ਵਾਰ-ਵਾਰ ਦੁਹਰਾਉਂਦੇ ਹੋ, ਉਹ ਫਿਰ ਕੋਇਲਾ ਦਾ ਕੋਇਲੇ ਦਾ ਕੰਮ ਕਰਦੇ ਨੇ। ਵਾਰ-ਵਾਰ ਤੁਸੀਂ ਸਰੀਰ ਰੂਪੀ ਭੱਠੀ ਦੇ ਅੰਦਰ ਸੁੱਟਦੇ ਹੋ, ਉਹ ਫਿਰ ਤਪਾਉਂਦੇ ਨੇ ਤੁਹਾਨੂੰ।
ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ। ਮਹਾਰਾਜ ਕਹਿੰਦੇ ਮਨ ਜਲਦਾ, ਮਨ ਤਪਦਾ ਹੈ, ਫਿਰ ਟਿਕੇਗਾ ਕਿਵੇਂ, ਸ਼ਾਂਤ ਕਿਵੇਂ ਹੋਵੇਗਾ? ਮਨ ਜਲਿਆ ਸੰਨੀ ਚਿੰਤ ਭਈ। ਸੰਨੀ ਸਮਝਦੇ ਹੋ? ਜੈਸੇ ਇੱਕ ਪਲਾਸ ਹੁੰਦਾ ਹੈ, ਪਲਾਸ ਦਾ ਤੇ ਆਪ ਸਾਰਿਆਂ ਨੂੰ ਪਤਾ ਹੀ ਹੈ, ਸੰਨੀ ਬਿਲਕੁਲ ਉਸੇ ਤਰ੍ਹਾਂ ਦੀ ਹੁੰਦੀ ਹੈ। ਮਹਾਰਾਜ ਕਹਿੰਦੇ ਜਿਹੜੀ ਸੰਨੀ ਹੈ ਨਾ, ਉਹ ਮੰਨ ਲਓ ਆਪਾਂ ਕੋਲਿਆਂ ਤੇ ਕਿਸੇ ਚੀਜ਼ ਨੂੰ ਤਪਾਉਣਾ ਹੈ, ਕੋਈ ਚੀਜ਼ ਆਪਾਂ ਭੁੰਨਣੀ ਹੈ, ਤਾਂ ਉਹਦੇ ਸੰਨੀ ਨਾਲ ਫੜ ਕੇ ਉਹਦਾ ਪਾਸਾ ਪਲਟਿਆ ਜਾਂਦਾ ਹੈ ਵੀ ਇੱਧਰੋਂ ਭੁੰਨੀ ਗਈ ਹੈ, ਹੁਣ ਦੂਜੇ ਪਾਸਿਓਂ ਕਰ ਦਿਓ। ਪਾਤਸ਼ਾਹ ਕਹਿੰਦੇ ਜਿਹੜੀ ਸੰਨੀ ਹੈ ਉਹ ਕੀ ਹੈ? ਚਿੰਤ, ਚਿੰਤਾ। ਮਨ ਜਿਹੜਾ ਹੈ ਜਦੋਂ ਇੱਕ ਪਾਸਿਓਂ ਤਪ ਜਾਂਦਾ ਹੈ, ਫਿਰ ਚਿੰਤਾ ਰੂਪੀ ਸੰਨੀ ਉਹਨੂੰ ਬਦਲਦੀ, ਲੈ ਹੁਣ ਦੂਜੇ ਪਾਸਿਓਂ ਤਪ। ਚਿੰਤਾ ਤਪਾਉਂਦੀ ਹੈ ਨਾ। ਸਾਡੇ ਸਾਰਿਆਂ ਦੇ ਜੀਵਨ 'ਚ ਚਿੰਤਾ ਹੈ। ਸੰਨੀ ਚਿੰਤ ਭਈ, ਪਰ ਪਾਤਸ਼ਾਹ ਕਹਿੰਦੇ ਸ਼ਾਂਤ ਹੋ ਸਕਦਾ ਹੈ। ਕਿਵੇਂ ਹੋ ਸਕਦਾ ਹੈ? ਤੁਸੀਂ ਤਪਾਇਆ ਹੈ ਤੇ ਤਪਣਾ ਸ਼ੁਰੂ ਹੋ ਗਿਆ। ਤੁਸੀਂ ਤਪਾਇਆ ਹੈ, ਅੱਗ ਬਾਲੀ ਹੈ, ਇਹਨੇ ਤਪਣਾ ਸ਼ੁਰੂ ਕਰ ਦਿੱਤਾ ਹੈ। ਤੇ ਜੇਕਰ ਤੁਸੀਂ ਇਹਨੂੰ ਸ਼ਾਂਤ ਕਰਨਾ ਚਾਹੁੰਦੇ ਹੋ, ਮਨ ਟਿਕਾਣਾ ਚਾਹੁੰਦੇ ਹੋ, ਤੇ ਫਿਰ ਮਹਾਰਾਜ ਕਹਿੰਦੇ ਇੱਕ ਢੰਗ ਹੈ, ਇੱਕ ਤਰੀਕਾ, ਇੱਕ ਵਿਧੀ ਹੈ। ਭਇਆ ਮਨੂਰ ਕੰਚਨ ਫਿਰ ਹੋਵੈ, ਜੇ ਗੁਰ ਮਿਲੈ ਤਨੇਹਾ। ਪਾਤਸ਼ਾਹ ਕਹਿੰਦੇ ਜੇ ਗੁਰੂ ਮਿਲ ਪਵੇ, ਗੁਰੂ ਤਰਸ ਕਰ ਦੇਵੇ, ਏਕ ਨਾਮ ਅੰਮ੍ਰਿਤ ਉਹ ਦੇਵੈ, ਤੋ ਨਾਨਕ ਤ੍ਰਿਸ਼ਟਸ ਦੇਹਾ। ਜੇਕਰ ਗੁਰੂ ਤਰਸ ਕਰਦਾ, ਗੁਰੂ ਦਇਆ ਕਰਦਾ, ਤੇ ਤਪਦਾ ਹੋਇਆ ਮਨ ਜਿਹੜਾ ਹੈ ਸ਼ਾਂਤ ਹੋ ਸਕਦਾ ਹੈ।